ਰੂਪਨਗਰ ਦੇ ਪੁਲ ਬਾਜ਼ਾਰ ਵਿੱਚ ਸੁਨਿਆਰੇ ਦੀ ਦੁਕਾਨ ਵਿੱਚ ਚੋਰੀ ਦੀ ਘਟਨਾ ਵਾਪਰੀ। ਉਕਤ ਦੁਕਾਨਦਾਰ ਵਿਸ਼ਾਲ ਜਵੈਲਰ ਦੇ ਮਾਲਕ ਨੇ ਦੱਸਿਆ ਹੈ ਕਿ ਉਹਨਾਂ ਨੂੰ ਰਾਤ ਨੂੰ ਫੋਨ ਆਇਆ ਸੀ ਕਿ ਉਸ ਦੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ। ਜਦੋਂ ਉਹ ਦੁਕਾਨ ਤੇ ਪਹੁੰਚਿਆ ਤਾਂ ਦੇਖਿਆ ਕਿ ਦੁਕਾਨ ਅੰਦਰ ਚੋਰੀ ਦੀ ਘਟਨਾ ਵਾਪਰੀ ਹੈ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਦਾ ਕਰੀਬ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ। ਘਟਨਾ ਦਾ ਪਤਾ ਲੱਗਦੇ ਹੀ ਪੁਲਿਸ ਵੀ ਪਹੁੰਚ ਗਈ ਤੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਉਧਰ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਨਿੱਕਰਾਂ ਪਾ ਕੇ ਆਏ।
ਪਾਸੇ ਮੜੇ।
ਉੱਧਰ ਚਲੇ ਗਏ, 2 ਮਿੰਟ ਬਾਅਦ ਇੱਧਰ ਆਉਂਗੇ। 2 ਮਿੰਟ ਜਾ ਕੇ ਪੁੱਛਤਾ ਹੂੰ।
ਨਾਲੇ ਮੂਹਰੇ ਲੈਣ ਵਾਲੇ ਵੀ।
ਸੁੱਤੇ ਹੋਏ ਸੀਗੇ ਜੀ, ਸਾਨੂੰ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ। ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਤੇ ਕੀ ਮਿਲਿਆ ਆ ਕੇ ਇੱਥੇ, ਚੈੱਕ ਕੀ ਕੀਤਾ?
ਆ ਕੇ ਦੇਖਿਆ ਜੀ, ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
2.5 ਜਾਂ 3 ਲੱਖ ਦੇ ਵਿੱਚ ਹੋਇਆ ਜੀ।
ਕਿੰਨੇ ਬੰਦੇ ਸੀ ਚੋਰ?
ਬੰਦੇ ਵੈਸੇ ਮੇਰੇ ਹਿਸਾਬ ਨਾਲ ਤਾਂ 5 ਜਾਂ 6 ਬੰਦੇ ਸੀਗੇ।
ਆਇਆ ਸੀਸੀਟੀਵੀ ਕੈਮਰੇ 'ਚ ਕੁਝ ਆਇਆ?
ਹਾਂਜੀ, ਆਏ ਆ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਜਾ?
ਹਾਂਜੀ, ਪੁਲਿਸ ਆਈ ਹੋਈ ਹੈ ਜੀ ਮੌਕੇ 'ਤੇ।
ਅਸੀਂ ਚੈੱਕ ਕਰ ਰਹੇ ਹਾਂ ਜੀ ਆਪਣੇ ਇਹਨਾਂ ਨੇ ਦੱਸਿਆ ਵੀ ਸਾਡੇ ਇਹਨਾਂ 2.5-3 ਲੱਖ ਦਾ ਸਮਾਨ ਜਿਹੜਾ ਚੋਰੀ ਆ, ਟ੍ਰੇਸ ਜਿਹੜੇ ਆਪਣਾ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ।
ਕਿਹੜੀ ਜਗ੍ਹਾ ਹੈ ਚੋਰੀ ਹੋਈ?
ਇਹ ਵਿਸ਼ਾਲ ਜੀ
ਕਿਹੜੀ ਜਗ੍ਹਾ ਪੈਂਦੀ, ਕਿਹੜੀ ਜਗ੍ਹਾ ਹੈ?
ਤੇ ਪੁਲ ਪੁਲ ਬਾਜ਼ਾਰ।
ਪੁਲ ਬਾਜ਼ਾਰ।
ਹੁਣ ਕੀ ਚੈੱਕ ਕੀਤਾ ਤੁਸੀਂ ਸੀਸੀਟੀਵੀ?
ਅਸੀਂ ਤੇ ਕੈਮਰੇ ਚੈੱਕ ਕਰ ਰਹੇ ਹਾਂ, ਸੀਸੀਟੀਵੀ ਕੈਮਰੇ। ਬਾਕੀ ਜੋ ਇਹਨਾਂ ਨੇ ਦੱਸਿਆ 2.5-3 ਲੱਖ ਦਾ ਨੁਕਸਾਨ ਹੋ ਗਿਆ।
India Crime News, जुल्म के खिलाफ जंग। आप देख रहे हैं India Crime News.